ਜਿੱਥੇ ਪੰਜਾਬ ਦੇ ਲੋਕ ਮਾੜੇ ਹਾਲਾਤਾਂ ਦੇ ਨਾਲ ਜੂਝ ਰਹੇ ਨੇ, ਉੱਥੇ ਹੀ ਆਰਮੀ ਦੇ ਲਈ ਇੱਕ ਜੰਤਰ ਬਣਾਇਆ ਗਿਆ ਸੀ ਜਿਹੜਾ ਪਾਣੀ ਦੇ ਵਿੱਚ ਚੱਲਦਾ ਤੇ ਲੋਕਾਂ ਦੀ ਸੇਫਟੀ ਕਰਦਾ, ਲੋਕਾਂ ਨੂੰ ਬਚਾਉਣ ਦੇ ਲਈ, ਕਹਿ ਸਕਦੇ ਹਾਂ ਵੀ ਰੈਸਕਿਊ ਆਪਰੇਸ਼ਨ ਦੇ ਲਈ ਬਣਾਇਆ ਗਿਆ ਹੈ। ਇਸ ਦਾ ਨਾਮ ਹੈ ਜਿਹੜਾ ATOR N1200। ਇਸ ਦੀ ਫੀਚਰ ਦੱਸਦੇ ਹਾਂ ਤੁਹਾਨੂੰ। ਚਲਦੀ ਚਲਦੀ ਵੀਡੀਓ ਦੋਸਤੋ ਸ਼ੇਅਰ ਕਰਨੀ ਹੈ ਕਿ ਹੁਣ ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣੇ ਪਏ ਨੇ, ਲੋਕ ਘਰਾਂ ਦੇ ਵਿੱਚੋਂ ਨਿਕਲਣ ਦੇ ਲਈ ਮਜਬੂਰ ਹੋਏ ਪਏ ਨੇ, ਚਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਹੈ, ਤਾਂ ਉੱਥੇ ਇਹ ਮਸ਼ੀਨਰੀ ਜਿਹੜੀ ਆ ਲੋਕਾਂ ਨੂੰ ਘਰੋਂ ਕੱਢਣ ਦੇ ਵਿੱਚ ਕੰਮ ਆ ਰਹੀ ਹੈ ਤੇ ਰੈਸਕਿਊ ਕਰ ਰਹੀ ਹੈ ਤੇ ਰੈਸਕਿਊ ਦੇ ਜਿਹੜਾ ਆਰਮੀ ਦੇ ਜ਼ਰੀਏ ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ। ਪਹਿਲਾਂ ਆਪਾਂ ਵੀਡੀਓ ਜਿਹੜੀ ਨਾਲ ਨਾਲ ਚੱਲ ਰਹੀ ਹੈ, ਉਸ ਦੇ ਨਾਲ ਨਾਲ ਤੁਹਾਨੂੰ ਦੱਸਦੇ ਹਾਂ ਕਿ ATOR ਜਿਹੜਾ N1200 ਹੈ, ਇਸ ਦਾ ਫੀਚਰ ਕੀ ਹੈ ਤੇ ਇਸ ਦਾ ਪ੍ਰਾਈਸ ਵੈਲਿਊ ਕੀ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਸ ਦੇ ਪ੍ਰਾਈਸ ਦੀ। ਇਸ ਦਾ ਜਿਹੜਾ ਰੇਟ ਹੈ ਉਹ 2 ਕਰੋੜ ਦੇ ਕਰੀਬ ਜਿਹੜਾ ਇਸ ਦਾ ਰੇਟ ਰੱਖਿਆ ਗਿਆ ਤੇ ਇੰਡੀਆ ਦੇ ਵਿੱਚ ਹੀ ਇਸ ਨੂੰ ਮੈਨੂਫੈਕਚਰਿੰਗ ਕੀਤਾ ਗਿਆ। ਤੇ ਸਭ ਤੋਂ ਵੱਡੀ ਗੱਲ ਕਿ JSW Jesco Motors ਨੇ ਭਾਰਤੀ ਸੈਨਾ ਦੇ ਲਈ, ਇੰਡੀਅਨ ਆਰਮੀ ਦੇ ਲਈ ਇਸ ਨੂੰ ਬਣਾਇਆ ਸੀ। ਤੇ ਸਭ ਤੋਂ ਵੱਡੀ ਗੱਲ ਕਿ ਪਾਣੀ ਦੇ ਵਿੱਚ ਇਹ ਨਹੀਂ ਖਰਾਬ ਹੁੰਦਾ ਤੇ ਪਾਣੀ ਦੇ ਵਿੱਚ ਚੱਲਣ ਵਾਲਾ ਜੰਤਰ ਕਹਿ ਸਕਦੇ ਹਾਂ ਵੀ ਇੱਕ ਗੱਡੀ ਹੈ ਜਿਹੜੀ ਕਿਸ਼ਤੀ ਦੀ ਤਰ੍ਹਾਂ ਚੱਲਦੀ ਹੈ, ਪਰ ਬੰਦੇ ਜਿਹੜੀ ਹੈ ਉਹ ਰੈਸਕਿਊ ਕਰਦੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਹੁਣ ਇਹਦੇ ਫੀਚਰ ਦੱਸ ਦਿੰਦੇ ਵੀ ਇਹਦੇ ਵਿੱਚ ਜਿਹੜਾ ਡੋਜ਼ਨ D11 ਦਾ ਇੰਜਨ ਲੱਗਿਆ ਹੋਇਆ, 55 HP ਅਤੇ 190 NM torque ਦਾ, ਜਿਸ ਦੀ ਸਪੀਡ ਜਿਹੜੀ ਹੈ, 6 ਗੇਅਰ ਬਾਕਸ ਨੇ, ਜਿਸ ਦੇ ਜ਼ਮੀਨ ਦੇ ਵਿੱਚ ਸਪੀਡ ਜਿਹੜੀ ਇਹਦੀ 40 ਕਿਲੋਮੀਟਰ ਹੈ ਤੇ ਪਾਣੀ ਦੇ ਵਿੱਚ 6 ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਦੇ ਨਾਲ ਚੱਲਦਾ ਤੇ 232 ਲੀਟਰ ਡੀਜ਼ਲ ਟੈਂਕ ਹੈ ਤੇ 90 ਲੀਟਰ ਐਕਸਟਰਾ ਨਾਲ ਕੈਰੀ ਕਰਦਾ ਹੈ। ਤਾਂ ਦੋਸਤੋ, ਹੁਣ ਤੁਸੀਂ ਵੀਡੀਓ ਨਾਲ ਨਾਲ ਚੱਲ ਰਹੀ ਹੈ ਵੀ ਕਿਸ ਤਰੀਕੇ ਦੇ ਨਾਲ ATOR N1200 ਹੈ ਜਿਹੜਾ ਉਹ ਕੰਮ ਕਰਦਾ ਹੈ। ਤੇ ਜਿਹੜਾ ਫਲੱਡ ਦੇ, ਜੇ ਹੜ੍ਹਾਂ ਦੀ ਸਥਿਤੀ ਨੂੰ ਦੇਖੀਏ ਤਾਂ ਉਸ ਦੇ ਵਿੱਚ ਕੰਮ ਆ ਰਿਹਾ, ਆਰਮੀ ਜਿਹੜਾ ਹੈ ਉਹ ਰੈਸਕਿਊ ਕਰ ਰਹੀ ਹੈ ਤੇ ਸਭ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਇਸ ਦੀ ਵਰਤੋਂ ਕੀਤੀ ਗਈ ਹੈ। ਕੰਪਨੀ ਨੇ ਇੰਡੀਅਨ ਆਰਮੀ ਦੇ ਲਈ ਬਣਾਇਆ ਸੀ ਤੇ ਕੋਈ ਵੀ ਜਿਹੜਾ ਪਬਲਿਕ ਇਸ ਨੂੰ ਨਹੀਂ ਖਰੀਦ ਸਕਦੀ। 2 ਕਰੋੜ ਦੀ ਇਸ ਦੀ ਵੈਲਿਊ ਦੱਸੀ ਜਾ ਰਹੀ ਹੈ ਤੇ ਬੜਾ ਕੰਮ ਆ ਰਿਹਾ ਇਹ ਜੰਤਰ ਲੋਕਾਂ ਦੇ। ਜਿਹੜੇ ਹਾਲਾਤ ਨੇ ਉਹ ਪਰਮਾਤਮਾ ਅੱਗੇ ਅਰਦਾਸ ਇਹੀ ਕਰਦੇ ਹਾਂ ਕਿ ਉਹ ਹਾਲਾਤ ਸੁਧਰ ਜਾਣ, ਪਰ ਇਹ ਜੰਤਰ ਨੇ ਜਿਹੜੇ ਉਹ ਕੰਮ ਕਰਦੇ ਨੇ, ਲੋਕਾਂ ਦੀ ਜਾਨ ਬਚਾਉਂਦੇ ਨੇ। ਤਾਂ ਦੋਸਤੋ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਸਾਇੰਸ ਨੇ ਤਰੱਕੀ ਕੀਤੀ ਹੈ, ਜਿਹੜੀ ਮਸ਼ੀਨਰੀ ਨੇ ਤਰੱਕੀ ਕੀਤੀ ਹੈ, ਤੁਹਾਨੂੰ ਕਿਵੇਂ ਲੱਗੀ? ਕਮੈਂਟ ਕਰਕੇ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।